ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਦੋ ਕੁ ਗੱਲਾਂ ਕਰਨਾ ਚਾਹੁੰਦਾ ਜੀ। ਜਿਹੜੀ ਗੱਲ ਹੈਗੀ ਹੈ, ਪਹਿਲਾਂ ਤੁਸੀਂ ਇਹ ਇੱਕ ਅੱਧਾ ਮਿੰਟ ਵੀਡੀਓ ਦੇਖ ਲਓ ਜੀ, ਉਸ ਤੋਂ ਬਾਅਦ ਫਿਰ ਮੈਂ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਾਂਗਾ ਜੀ।
ਮੇਰਾ ਆਉਣਾ ਵੀ ਸਫਲ ਹੋ ਜਾਏਗਾ, ਜਿਹੜੀ ਮੇਰੀ ਡਿਊਟੀ ਲੱਗੀ ਹੈ, ਮੇਰੀ ਨੌਕਰੀ ਲੱਗੀ ਹੈ, ਉਹ ਵੀ ਸਫਲ ਹੋ ਜਾਏਗਾ। ਮੇਰੀ ਇਹ ਕੁਛ ਨਹੀਂ, ਮੇਰੀ ਸਿਰਫ ਇਹ ਨੌਕਰੀ ਹੈ, ਭਾਵੇਂ ਉਹ ਜ਼ਬਰਦਸਤੀ ਲੱਗੀ ਹੈ, ਪਰ ਜੇ ਉਹ ਲੱਗੀ ਹੈ ਤੇ ਮੈਂ ਨੌਕਰੀ ਭੁਗਤਾਉਣਾ। ਜੇ ਤੁਸੀਂ ਮੈਨੂੰ ਇਹ ਸਤਿਕਾਰ ਦਿੰਦੇ ਹੋ, ਉਹ ਮੈਨੂੰ ਇਹ
ਅੱਛਾ, ਪਹਿਲਾਂ ਜੀ ਜੋ ਮਤਲਬ ਪ੍ਰਮੁੱਖ ਲੀਡਰ ਆਏ ਹੋਏ ਨੇ ਬੰਕੋਕ ਵਿੱਚ, ਤੇ ਉਹਨਾਂ ਦੀ ਆਵਾਜ਼ ਜੀ, ਤੇ ਉਹਨਾਂ ਨੇ ਦੋ ਹਜ਼ਾਰ ਅਠਾਰਾਂ 'ਚ ਕਿਹਾ ਸੀ ਕਿ ਇਹ ਮੈਨੂੰ ਜ਼ਬਰਦਸਤੀ ਡਿਊਟੀ ਦਿੱਤੀ ਗਈ ਜੀ। ਤੇ ਮੇਰਾ ਇਹ ਸਵਾਲ ਹੈ ਜੀ ਕਿ ਡਿਊਟੀ ਜਿਹੜੀ ਤੁਹਾਨੂੰ ਦਿੱਤੀ ਗਈ, ਕਿਹਨੇ ਜ਼ਬਰਦਸਤੀ ਕੀਤੀ ਜੀ, ਕਦੋਂ ਕੀਤੀ ਔਰ ਕਿੱਥੇ ਕੀਤੀ ਜੀ? ਮੈਂ ਕਹਿੰਦਾ ਸਾਰੇ ਚਾਹਾਂਗੇ ਕਿ ਇਹ ਤੁਸੀਂ ਸਪਸ਼ਟ ਕਰੋ ਜੀ। ਤੇ ਜੇ ਤੁਸੀਂ ਸਪਸ਼ਟ ਨਹੀਂ ਕਰ ਪਾਏ ਤਾਂ ਤੁਸੀਂ ਆਪਣੇ ਵੱਲੋਂ ਗੱਲ ਬਣਾ ਰਹੇ ਕਿ ਕੀ ਹੈ ਜੀ, ਇਸ ਲਈ ਇਹ ਸਪਸ਼ਟ ਕਰਨਾ ਬਹੁਤ ਜ਼ਰੂਰੀ ਹੈ ਜੀ। ਠੀਕ ਹੈ ਜੀ। ਦੂਸਰੀ ਗੱਲ ਇਹ ਜੀ ਕਿ ਸਾਡੇ ਪੂਜਯ ਮਾਤਾ ਚੰਦ ਕੌਰ ਜੀ ਦਸ ਸਾਲ ਹੋ ਚੱਲੇ ਨੇ ਉਹਨਾਂ ਨੂੰ ਉੱਥੇ ਉਹਨਾਂ ਨੂੰ ਗੋਲੀ ਵੱਜੀ, ਉਹ ਵੀ ਭੈਣੀ ਸਾਹਿਬ ਵਿੱਚ ਜੀ, ਆਪਣੇ ਘਰ ਵਿੱਚ। ਹਾਂਜੀ, ਜਿੱਥੇ ਸਿਕਿਉਰਿਟੀ, ਜਿੱਥੇ ਸਾਰਾ ਕੁਛ, ਬਾਵਜੂਦ ਵੀ ਗੋਲੀ ਵੱਜ ਗਈ ਜੀ ਮਾਤਾ ਚੰਦ ਕੌਰ ਨੂੰ। ਤੇ ਬਾਕੀ ਦੁਨੀਆ ਦਾ ਕੀ ਹਾਲ ਹੈਗਾ ਇਹ ਤੇ ਮੈਂ ਕੁਛ ਜਾਣ ਨਹੀਂ ਸਕਦਾ ਜੀ। ਤੇ ਉਹਦੇ ਬਾਰੇ ਜਿਹੜੇ ਪ੍ਰਮੁੱਖ ਆਪਣੇ ਆਪ ਨੂੰ ਪ੍ਰਮੁੱਖ ਹੈਗੇ ਨੇ, ਬਣਾ ਹੈਗੇ ਨੇ ਕਿ ਨਹੀਂ ਮੈਨੂੰ ਨਹੀਂ ਪਤਾ, ਲੇਕਿਨ ਉਹਨਾਂ ਨੇ ਕੀ ਕੀਤਾ ਅੱਜ ਤੱਕ ਜੀ? ਕਿਸ ਕਿਸੇ ਨੂੰ ਦੱਸਿਆ, ਕਿਸੇ ਨਾਲ ਗੱਲ ਕੀਤੀ, ਸਾਂਝਾ ਕੀਤੀ ਸੰਗਤ ਵਿੱਚ? ਅੱਜ ਤੱਕ ਤੇ ਮੈਂ ਨਹੀਂ ਸੁਣਿਆ ਜੀ। ਤੇ ਮੈਂ ਇਹ ਚਾਹੁੰਦਾ ਕਿ ਇਹ ਦੋ ਗੱਲਾਂ ਸਾਨੂੰ ਜਵਾਬ ਦੇਣ, ਸਾਨੂੰ ਦੱਸਣ, ਚਾਨਣ ਪਾਉਣ ਸਾਰੇ ਨੂੰ ਕਿ ਵੀ ਇਹ ਕੀ ਹੋ ਰਿਹਾ ਜੀ, ਸਪੈਸ਼ਲ ਮਾਤਾ ਚੰਦ ਕੌਰ ਦਾ ਤੇ ਜਿਹੜਾ ਜ਼ਬਰਦਸਤੀ ਇਹਨਾਂ ਨੂੰ ਬਿਠਾਇਆ ਗਿਆ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।